ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ SMZ News ਦੇ ਨਾਲ ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਜਲੰਧਰ ਦੇ ਵਿੱਚ ਅਪਰਾਧੀਆਂ ਦੀ ਗਿਣਤੀ ਲਗਾਤਾਰ ਵੱਧਦੀ ਜਾ ਰਹੀ ਹੈ। ਇੰਜ ਜਾਪਦਾ ਹੈ ਜਿਵੇਂ ਮੁਲਜ਼ਮਾਂ ਨੂੰ, ਅਪਰਾਧੀਆਂ ਨੂੰ ਕਿਸੇ ਚੀਜ਼ ਦਾ ਖੌਫ ਹੀ ਨਾ ਰਿਹਾ ਹੋਵੇ, ਚਾਹੇ ਫਿਰ ਉਹ ਲੋਕ ਹੋਣ, ਪ੍ਰਸ਼ਾਸਨ ਹੋਣ, ਚਾਹੇ ਫਿਰ ਪੁਲਿਸ ਹੋਵੇ। ਲਗਾਤਾਰ ਗੁੰਡਾ ਰਾਜ ਹੈ ਜਿਹੜਾ ਇਸ ਵੇਲੇ ਜਲੰਧਰ ਦੇ ਵਿੱਚ ਬਣਦਾ ਜਾ ਰਿਹਾ। ਦਰਅਸਲ ਇੱਕ ਸ਼ਖਸ ਦੇ ਵੱਲੋਂ ਬਾਹਰ ਬੈਠੇ ਹੋਏ ਨੌਜਵਾਨ ਨੂੰ ਧਮਕੀ ਦਿੱਤੀ ਜਾਂਦੀ ਹੈ, ਪੈਸੇ ਮੰਗੇ ਜਾਂਦੇ ਨੇ, ਪਰ ਜਦੋਂ ਨੌਜਵਾਨ ਇਨਕਾਰ ਕਰ ਦਿੰਦਾ ਤਾਂ ਉਸਦੇ ਘਰ ਦੇ ਉੱਤੇ ਆ ਕੇ ਤਾਬੜਤੋੜ ਫਾਇਰਿੰਗ ਕਰ ਦਿੱਤੀ ਜਾਂਦੀ ਹੈ ਤੇ ਇਸ ਦੀ ਜ਼ਿੰਮੇਵਾਰੀ ਹੈ ਜਿਹੜੀ ਪਾਕਿਸਤਾਨ ਦੇ ਡੌਨ ਸ਼ਹਿਜ਼ਾਦ ਭੱਟੀ ਦੇ ਵੱਲੋਂ ਲਈ ਗਈ ਹੈ। ਅਜਿਹੀਆਂ ਅਪਡੇਟ ਉਦੋਂ ਇਹ ਸਾਹਮਣੇ ਆਉਂਦੀ ਹੈ ਕਿ ਜਦੋਂ ਫਾਇਰਿੰਗ ਹੁੰਦੀ ਹੈ, ਫਾਇਰਿੰਗ ਤੋਂ ਬਾਅਦ ਮਸਲਾ ਇਹ ਬਣਦਾ ਕਿ ਆਖਿਰਕਾਰ ਫਾਇਰਿੰਗ ਕਿਸ ਦੇ ਵੱਲੋਂ ਕੀਤੀ ਜਾਂਦੀ, ਤਾਂ ਕੁਝ ਸਮੇਂ ਬਾਅਦ ਹੀ ਸ਼ਹਿਜ਼ਾਦ ਭੱਟੀ ਦੇ ਵੱਲੋਂ ਇਸ ਗੱਲ ਦੀ ਜ਼ਿੰਮੇਵਾਰੀ ਲੈ ਲਈ ਜਾਂਦੀ ਹੈ। ਤਾਂ ਜੀ ਹਾਂ, ਇਸ ਦੇ ਬਾਰੇ ਤੁਹਾਨੂੰ ਜਾਣਕਾਰੀ ਦੇ ਦਿੰਦੇ ਹਾਂ ਕਿ ਪਾਕਿਸਤਾਨ ਦੇ ਗੈਂਗਸਟਰ ਸ਼ਹਿਜ਼ਾਦ ਭੱਟੀ ਨੇ ਫਿਰੌਤੀ ਨਾ ਮਿਲਣ ਕਰਕੇ ਪੰਜਾਬ ਦੇ ਜ਼ਿਲ੍ਹਾ ਰਾਜ ਜਲੰਧਰ ਦੇ ਅਮਨ ਨਗਰ ਦੇ ਵਿੱਚ ਫਾਇਰਿੰਗ ਕਰਵਾ ਦਿੱਤੀ। ਗਨੀਮਤ ਇਹ ਰਹੀ ਹੈ ਕਿ ਜਾਨੀ ਨੁਕਸਾਨ ਤੋਂ ਕੋਈ ਬਚਾ ਨਹੀਂ ਹੋਇਆ। ਦਰਅਸਲ ਜਲੰਧਰ ਦੇ ਬੀਤੇ ਰਾਤ ਸਾਢੇ ਅੱਠ ਵਜੇ ਦੇ ਕਰੀਬ ਇੱਕ ਘਰ ਦੇ ਬਾਹਰ ਮੋਟਰਸਾਈਕਲ ਸਵਾਰ ਨੌਜਵਾਨਾਂ ਨੇ ਦੋਨਾਂ ਹੱਥਾਂ ਦੇ ਨਾਲ ਫਾਇਰਿੰਗ ਕੀਤੀ। ਫਾਇਰਿੰਗ ਦੀ ਸੂਚਨਾ ਮਿਲਦੇ ਹੀ ਜਲੰਧਰ ਕਮਿਸ਼ਨਰੇਸ਼ਨ ਦੇ ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚੇ ਨੇ ਤੇ ਜਾਂਚ ਜਿਹੜੀ ਸ਼ੁਰੂ ਕੀਤੀ ਹੈ। ਤੇ ਇੱਕ ਵਾਰ ਪਰਿਵਾਰਕ ਮੈਂਬਰਾਂ ਦਾ ਕੀ ਕਹਿਣਾ ਹੈ, ਉਹ ਵੀ ਸੁਣ ਲੈਂਦੇ ਹਾਂ।
ਹੁਣ ਤੱਕ ਸਾਨੂੰ ਚਾਰ ਖੋਲ ਮਿਲੇ ਆ।
ਕਹਿੰਦੀ ਪਈ ਹੈ। ਓਕੇ,
ਇਹਨਾਂ ਦਾ ਬੇਟੇ ਨਾਰਵੇ 'ਚ ਹੈਗੇ ਆ, ਸੌਰੀ ਪੁਰਤਗਾਲ 'ਚ ਆ।
ਠੀਕ ਹੈ, ਠੀਕ ਹੈ,
ਤੇ ਇਹਨਾਂ ਨੂੰ ਸ਼ੁੱਕਰਵਾਰ ਨੂੰ ਇਹਦੇ ਬੇਟੇ ਨੂੰ, ਜਿਹੜਾ ਜਤਿੰਦਰ ਆ, ਉਹਨੂੰ ਕਾਲ ਆਈ ਸੀਗੀ ਕਿ ਸਾਨੂੰ ਅ, ਅ, ਪੈਸੇ ਚਾਹੀਦੇ ਆ ਦਿਸ਼ਾ ਇਰਸ਼ਾਦ ਭੱਟੀ ਦੀ, ਸ਼ਹਿਜ਼ਾਦ ਭੱਟੀ ਦੀ ਪਾਕਿਸਤਾਨ ਤੋਂ।
ਓਕੇ, ਠੀਕ ਹੈ, ਸ਼ਹਿਜ਼ਾਦ ਭੱਟੀ ਦੀ ਪਾਕਿਸਤਾਨ ਵਾਲਾ, ਠੀਕ ਹੈ।
ਤੇ ਉਸ ਤੋਂ ਬਾਅਦ ਅੱਜ ਦਾ ਇੰਸੀਡੈਂਟ ਹੋਇਆ ਹੈ ਜਿਹੜਾ ਬਸ।
ਸਰ, ਕਿੰਨੇ ਵਜੇ ਦਾ ਇਹ ਟਾਈਮ ਸੀਗਾ, ਪੈਸੇ ਕਿੰਨੇ ਸੀ ਤੇ ਮੁੰਡਾ ਕੰਮ ਕੀ ਕਰਦਾ ਉੱਥੇ ਪੁਰਤਗਾਲ?
ਉੱਥੇ ਰੈਸਟੋਰੈਂਟ ਹੈਗਾ ਦਾ ਆਪਣਾ ਬੇਟੇ ਦਾ ਇਹਨਾਂ ਦੇ।
ਅੱਛਾ, ਕਿੰਨੇ ਕੁ ਦਿਨਾਂ ਤੋਂ ਕੋਈ ਧਮਕੀ ਮਿਲਦੀ ਪਈ ਸੀਗੀ?
ਮੈਂ ਸ਼ੁ- ਸ਼ੁੱਕਰਵਾਰ ਨੂੰ ਕਹਿੰਦਾ ਮੈਨੂੰ ਕਾਲ ਆਈ, ਉਸ ਤੋਂ ਬਾਅਦ ਨਹੀਂ ਆਈ।
ਇੱਕ ਆਡੀਓ ਵੀ ਕਥਿਤ ਵਾਇਰਲ ਹੋ ਰਹੀ ਹੈ, ਉਹਨੇ ਉਸ ਤੋਂ ਬਾਅਦ ਇੱਕ ਵੀਡੀਓ ਵੀ ਐਡਿਟ ਕਰਕੇ ਪਾਈ ਗਈ ਹੈ। ਉਹ ਜਲੰਧਰ ਇਹਨਾਂ ਦੀ ਮਾਤਾ ਜੀ ਨੂੰ ਮਿਲੀ ਹੈ ਤੇ ਘਰ ਦੇ ਵਿੱਚ ਕੌਣ ਸੀਗੇ ਜਦੋਂ ਗੋਲੀਆਂ ਚਲਾਈਆਂ ਗਈਆਂ?
ਅਸੀਂ ਚੈੱਕ ਕਰ ਰਹੇ ਹਾਂ, ਇਹਨਾਂ ਦੇ ਮਦਰ ਤੇ ਫਾਦਰ ਸੀਗੇ।
ਇਹ ਮੇਰਾ ਯਾਰ ਦੋਸਤ ਹੀ ਹੈ ਜੀ ਕਿਸ਼ਨ ਮੁੰਡਾ, ਉਹਨਾਂ ਦੇ ਘਰੇ ਫਾਇਰਿੰਗ ਹੋਈ ਆ।
ਕਿੱਥੇ ਰਹਿੰਦੇ ਹੋ?
ਇਹ ਆ ਸਾਹਮਣੇ ਘਰ ਹੈ ਜੀ, ਸਾਹਮਣੇ ਅਮਨ ਨਗਰ ਹੀ।
ਨਹੀਂ, ਆਪ ਆਪ ਉਹ ਕਿੱਥੇ ਰਹਿੰਦੇ ਨੇ?
ਆਪ ਉਹ ਪੁਰਤਗਾਲ ਰਹਿੰਦੇ ਬਾਹਰ।
ਬਾਹਰ ਰਹਿੰਦੇ ਆ?
ਹਾਂਜੀ ਹਾਂਜੀ।
ਤੇ ਇੱਥੇ ਘਰ ਦੇ ਵਿੱਚ ਕੌਣ ਕੌਣ ਰਹਿੰਦਾ?
ਇੱਥੇ ਉਹਨਾਂ ਦੇ ਮਦਰ ਰਹਿੰਦੇ ਆ, ਪਾਪਾ ਰਹਿੰਦੇ ਆ ਤੇ ਉਹਨਾਂ ਦੀ ਦਾਦੀ ਰਹਿੰਦੇ ਆ।
ਤੇ ਕੋਈ ਪੁਰਾਣੀ ਰੰਜਿਸ਼ ਵਗੈਰਾ ਜਾਂ ਕੀ ਚੱਕਰ?
ਹਾਂਜੀ। ਰੰਜਿਸ਼ ਤਾਂ ਨਹੀਂ ਪਤਾ ਜੀ, ਉਹਨਾਂ ਨੇ ਜਿੱਦਾਂ ਕਿ ਮੁੰਡੇ ਭੇਜੇ ਸੀ ਬਾਹਰ ਦੋ ਤਿੰਨ, ਤੇ ਉਹ ਜਿੱਦਾਂ ਹੁਣ ਕੰਮ ਕੁਮ ਨਹੀਂ ਕੀਤਾ, ਉਹ ਵਾਪਸ ਆ ਗਏ ਏਦਾਂ ਹੀ।
ਅੱਛਾ ਜੀ।
ਤੇ ਇੱਕ ਨੇ ਫਿਰ ਇਹਨਾਂ ਤੇ ਹੁਣ ਪਰਚਾ ਕੀਤਾ ਹੋਇਆ ਵਾ, ਡਾਕਟਰ ਧੀਰਜ ਆ ਨਾਮ ਉਹਦਾ, ਤੇ ਉਹਨੇ ਪਰਚਾ ਪੁਰਚਾ ਕੀਤਾ ਸੀਗਾ ਕਿ ਮੈਨੂੰ ਪਤਾ ਨਹੀਂ ਕੀ ਕੋਈ ਚੱਕਰ ਆ, ਇੰਨਾ ਪਤਾ ਨਹੀਂ ਮੈਨੂੰ ਪ੍ਰੋਪਰ।
ਅੱਛ
ਤੇ ਮੈਨੂੰ ਹੁਣ ਯਾਰ ਦੋਸਤ ਦਾ ਹੀ ਮੇਰਾ ਫੋਨ ਆਇਆ ਸੀ ਗਲੀ ਚੋਂ, ਕਹਿੰਦਾ ਇੱਦਾਂ ਇੱਦਾਂ ਕਰਕੇ ਫਾਇਰਿੰਗ ਹੋਈ ਗਲੀ ਦੇ ਵਿੱਚ।
ਕੋਈ ਬਚਾਅ ਜਾਂ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਜੀ?
ਨਹੀਂ, ਜਾਨੀ ਨੁਕਸਾਨ ਤਾਂ ਜੀ ਕੋਈ ਨਹੀਂ ਹੋਇਆ, ਬਸ ਗੋਲੀਆਂ ਦੇ ਨਿਸ਼ਾਨ ਲੱਗੇ ਹੋਏ ਗੇਟ ਤੇ।
ਨਾ ਚਰਨਜੀਤ ਕੌਰ।
ਆਂਟੀ ਜੀ, ਅੱਜ ਕੀ ਗੱਲ ਹੋਈ ਸੀਗੀ ਜਿਹੜੀ ਘਰ ਦੇ ਬਾਹਰ ਗੋਲੀਆਂ ਚੱਲੀਆਂ ਜੀ?
ਗੱਲ ਇਹ ਹੋਈ ਕਿ ਪਹਿਲਾਂ ਮੈਂ ਯੂਟਿਊਬ ਦੇਖਦੀ ਸੀ, ਕਾਲ ਆਈ ਮੈਨੂੰ, ਮੈਂ ਉਹ ਪਹਿਲਾਂ ਚੱਕੀ ਨਹੀਂ, ਓਪਰਾ ਨੰਬਰ ਦੇਖ ਕੇ।
ਜੀ।
ਮੁੜ ਕੇ ਫੇਰ ਦੁਬਾਰਾ ਆਇਆ। ਮੈਂ ਕਿਹਾ ਖਰਿਆ ਕਿਹੜੀ ਜ਼ਰੂਰੀ ਗੱਲ ਆ ਕਿਸੇ ਨੂੰ ਮੈਂ ਗੱਲ ਕਰਾਂ। ਜਦੋਂ ਗੱਲ ਕੀਤੀ, ਉਹਨੇ ਗਾਲਾਂ ਕੱਢੀਆਂ ਚੰਗੀ ਤਰ੍ਹਾਂ। ਮੈਂ ਕਿਹਾ ਪੁੱਤ, ਅਸੀਂ ਤਾਂ ਤੈਨੂੰ ਜਾਣਦੇ ਨਹੀਂ, ਤੂੰ ਕੌਣ ਆ? ਉਹ ਕਾਕੇ ਸੰਧੂ ਦਾ ਨਾਂ ਲਈ ਜਾਂਦਾ ਸੀ। ਮੈਂ ਕਿਹਾ ਕਾਕਾ ਸੰਧੂ ਇੱਥੇ ਹੈ ਨਹੀਂ ਕੋਈ ਮੇਰਾ ਬੱਚਾ, ਮੇਰੇ ਬੱਚੇ ਸਾਰੇ ਬਾਹਰ, ਅਸੀਂ ਬਜ਼ੁਰਗ ਅੰਦ- ਇੱਥੇ ਆ, ਤੂੰ ਦੱਸ ਕੀ ਗੱਲ ਆ? ਕਹਿੰਦਾ ਪੰਜਾਂ ਮਿੰਟਾਂ ਬਾਅਦ ਦੇਖੀ ਕੀ ਬਣਦਾ ਤੁਹਾਡਾ ਹਾਲ। ਤੇ ਉਹਨੇ ਇੰਨੀ ਗੱਲ ਕਹਿ ਕੇ ਫੋਨ ਬੰਦ ਕਰ ਦਿੱਤਾ। ਜਦੋਂ ਮੈਂ ਫਿਰ ਬਾਅਦ ਚ ਨੰਬਰ ਨੋਟ ਕਰਨ ਲੱਗੀ ਡਾਇਰੀ ਤੇ, ਤੇ ਜਾਨੂੰ ਹਲੇ ਪੈਨ ਨਹੀਂ ਮੈਂ ਚੱਕਿਆ ਤੇ ਬਾਹਰੋਂ ਤਾੜ ਤਾੜ ਦੀ ਆਵਾਜ਼ ਆ ਗਈ, ਬਾਰਾਂ ਤੇਰਾਂ ਗੋਲੀਆਂ ਚੱਲੀਆਂ।
ਪਹਿਲੇ ਤੁਹਾਨੂੰ ਫੋਨ ਆਇਆ ਸੀਗਾ?
ਹਾਂਜੀ, ਪਹਿਲਾਂ ਫੋਨ ਆਇਆ।
ਜੀ।
ਹਾਂਜੀ।
ਤੇ ਜਿੰਦਾ ਫੋਨ ਆਇਆ ਸੀ, ਉਹਨੇ ਤੁਹਾਨੂੰ ਕੋਈ ਆਪਣਾ ਨਾਮ ਦੱਸਿਆ?
ਨਹੀਂ, ਨਾਮ ਨਹੀਂ ਦੱਸਿਆ। ਹਾਂ, ਉਹ ਕੀ ਸਜਾਜ ਪੱਟੀ ਉਹਦਾ ਆਇਆ, ਫੋ ਉੱਤੇ ਫੋਟੋ ਲੱਗੀ ਹੋਈ ਆ, ਉੱਤੇ ਨੰਬਰ।
ਹੂੰ। ਜੀ। ਹੂੰ ਉਦੋਂ ਤੋਂ ਬਾਅਦ ਫਿਰ ਤੁਸੀਂ ਕੀ ਕੀਤਾ?
ਫਿਰ ਅਸੀਂ ਕੁਛ ਨਹੀਂ ਕੀਤਾ ਸੀ। ਬਾਹਰ ਜਦੋਂ ਗੋਲ ਗੋਲੀਆਂ ਚਲਾ ਕੇ ਉਹ ਚੱਲ ਗਿਆ, ਅਸੀਂ ਬਾਹਰ ਨਿਕਲੇ, ਫਿਰ ਦੇਖਿਆ ਤੇ ਬਾਰਾਂ ਤੇਰਾਂ ਗੋਲੀਆਂ। ਮਾਤਾ ਮੇਰੀ, ਸੱਸ ਮੇਰੀ ਰੋਟੀ ਖਾਂਦੀ ਸੀ, ਮੈਂ ਫਿਰ ਇੱਧਰ ਕੁੰਡਾ ਲਾ ਲਿਆ, ਘਰ ਵਾਲਾ ਮੇਰਾ ਬਾਹਰ ਸੀ।
ਜੀ। ਹੂੰ।
ਮਾਤਾ ਜੀ, ਸੀਸੀਟੀਵੀ ਲੱਗੇ ਸੀ, ਉਹਦੇ ਕਿੰਨੇ ਲੋਕ ਆਏ ਨੇ ਕਿ ਜਿਹੜੇ?
ਦੋ ਆਏ ਆ ਮੋਟਰਸਾਈਕਲ ਤੇ, ਇੱਕ ਨੇ ਨਹੀਂ, ਇੱਕ ਬਾਈਕ ਤੇ ਆ ਤੇ ਦੋਨੇ ਹੱਥਾਂ ਨਾਲ ਗੋਲੀਆਂ ਚਲਾ ਰਿਹਾ ਉਹ, ਦੋ ਪਿਸਟਲ ਆ ਉਹਦੇ ਹੱਥ।
ਨਹੀਂ, ਦੋ ਬਾਈਕਾਂ ਆਈਆਂ ਕਿ ਦੋ ਲੋਕ ਆਏ ਸੀ?
ਇੱਕੋ ਜਣਾ ਗੋਲੀਆਂ ਚਲਾ ਰਿਹਾ ਜੀ?
ਹਾਂ, ਇੱਕ ਨਹੀਂ, ਦੋ ਹੱਥ, ਇਹ ਦੋਨਾਂ ਹੱਥਾਂ ਨਾਲ ਚਲਾ ਰਿਹਾ।
ਮੈਂ ਦੋਨੋਂ ਹੱਥਾਂ ਨਾਲ ਇੱਕ ਬੰਦਾ ਵੀ- ਅਹ ਕਰ
ਜੀ।
ਹਾਂ, ਦੋ ਦੋਨਾਂ ਹੱਥਾਂ ਨਾਲ ਤੇ ਇੱਕ ਬੰਦਾ ਵੀਡੀਓ ਬਣਾ ਰਿਹਾ।
ਰਿਹਾ ਤੇ ਇੱਕ ਵੀਡੀਓ ਵੀ ਵਾਇਰਲ ਹੋ ਰਹੀ, ਇੱਕ ਬੰਦਾ ਵੀਡੀਓ ਵੀ ਬਣਾ ਰਿਹਾ ਉੱਥੇ, ਇੱਕ ਬੰਦਾ ਵੀਡੀਓ ਬਣਾ ਰਿਹਾ ਉਹਦੇ 'ਚ।
ਹਾਂ
ਜੀ, ਉਸ ਤੋਂ ਬਾਅਦ ਫਿਰ ਤੁਸੀਂ ਪੁਲਿਸ ਨੂੰ ਸੂਚਿਤ ਕੀਤਾ?
ਹਾਂ, ਪੁਲਿਸ ਨੂੰ ਸੂਚਿਤ ਕੀਤਾ, ਪੁਲਿਸ ਸਾਰੀ ਆ ਗਈ।
ਜੀ, ਤੁਹਾਡੇ ਬੇਟਿਆਂ ਦੇ ਕੀ ਨਾਮ ਨੇ?
ਮੇਰੇ ਬੇਟਿਆਂ ਦਾ ਨਾਂ ਇੱਕ ਦਾ ਜਤਿੰਦਰ ਆ, ਇੱਕ ਨਾਂ ਧਰਮਿੰਦਰ ਆ, ਇੱਕ ਨਾਂ ਸਾਬੀ ਆ, ਇੱਕ ਨਾਂ ਕਾਲੀ ਆ।
ਕਿੱਥੇ ਹੈਗੇ ਨੇ ਜੀ ਇਹ?
ਤੇ ਇਹ ਕਿਹੜੀ ਜਗ੍ਹਾ ਤੇ ਹੈਗੇ ਆ?
ਪੁਰਤਗਾਲੀ।
ਓਕੇ।
ਹਾਂਜੀ, ਉੱਥੇ ਰੈਸਟੋਰੈਂਟ ਉਹਨਾਂ ਦਾ ਆਪਣਾ।
ਤੇ ਕੀ ਕੰਮ ਕੀ ਕਰਦੇ ਉੱਥੇ?
ਜੀ, ਜਦੋਂ ਗੋਲੀਆਂ ਚਲਾਈਆਂ ਗਈਆਂ ਉਦੋਂ ਘਰ ਦੇ ਵਿੱਚ ਕੌਣ ਕੌਣ ਮੌਜੂਦ ਸੀ?
ਇੱਕ ਮੈਂ ਸੀ, ਇੱਕ ਮੇਰੇ ਘਰ ਵਾਲਾ, ਇੱਕ ਮੇਰੀ ਸੱਸ।
ਕੀ ਨਾਮ ਹੈ ਉਹਨਾਂ ਦਾ?
ਮੇਰਾ ਨਾਂ ਚਰਨਜੀਤ ਕੌਰ, ਸੱਸ ਮੇਰੀ ਦਾ ਨਾਂ ਕੈਲਾਸ਼ ਕੌਰ ਤੇ ਘਰ ਵਾਲੇ ਦਾ ਨਾਂ ਸਰਦਾਰ ਬਲਵੀਰ ਸਿੰਘ।
ਜੀ। ਹੂੰ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਜੀ?
ਜਾਨੀ ਨੁਕਸਾਨ ਨਹੀਂ, ਗੇਟਾਂ ਤੇ ਗੋਲੀਆਂ ਵੱਜੀਆਂ ਦੇ ਨਿਸ਼ਾਨ ਆ, ਕੱਚ ਖਿਲ ਰਿਹਾ ਆ।
ਜੀ। ਹੂੰ।
ਕੁੱਤਾ ਵੀ ਮੇਰਾ ਬਹੁਤ ਭੌਂਕਿਆ, ਕੁੱਤੇ ਦੇ ਨਹੀਂ ਕਿਤੇ ਗੋਲੀ ਲੱਗ ਗਈ ਵਿਚਾਰੇ ਦੇ।
ਜੀ, ਮੌਕੇ ਦੇ ਉੱਤੇ ਪੁਲਿਸ ਪਹੁੰਚੀ ਹੈ, ਕੀ ਕਿਹਾ ਜਾ ਰਿਹਾ ਪੁਲਿਸ ਵੱਲੋਂ?
ਪੁਲਿਸ ਆਪਣਾ ਕਾ- ਕਾਰਵਾਈ ਕਰਕੇ ਚਲੀ ਗਈ।
ਹੂੰ।
ਹਾਂਜੀ।
ਤੇ ਜਿਹੜੇ ਤੁਹਾਡੇ ਬੇਟੇ ਚਾਰ ਆ, ਸੋ ਉਹਨਾਂ ਦਾ ਪੂਰਾ ਪਰਿਵਾਰ ਉੱਥੇ ਹੀ ਹੈ?
ਹਾਂਜੀ, ਪਰਿਵਾਰ ਉੱਥੇ ਹੀ ਹੈ।
ਅ, ਚਾਰਾਂ ਬੇਟਿਆਂ ਦੀਆਂ ਜਿਹੜੀਆਂ ਬਹੂਆਂ ਤੁਹਾਡੀਆਂ ਸਾਰੀਆਂ ਉੱਥੇ ਹੀ ਨੇ, ਬੱਚੇ ਉੱਥੇ ਹੀ ਸਾਰੇ?
ਹਾਂਜੀ, ਉੱਥੇ ਹੀ ਆ। ਹਾਂਜੀ, ਬੱਚੇ ਉੱਥੇ ਹੀ। ਹਾਂ, ਬੱਚਿਆਂ ਦੀ ਵੀ ਧਮਕੀ ਪਹਿਲਾਂ ਆਈ ਸੀ, ਫਿਰ ਇੱਕ ਨੰਬਰ ਚੌਂਕੀ 'ਚ ਸਾਲ ਹੋ ਗਿਆ ਇਸ ਗੱਲ ਨੂੰ।
ਤੇ ਇੱਥੇ ਤੁਸੀਂ? ਅੱਛਾ, ਤੁਹਾਨੂੰ ਸਾਲ ਪਹਿਲਾਂ ਧਮਕੀ ਆਈ ਸੀਗੀ?
ਹਾਂਜੀ, ਇਸੇ ਬੰਦਿਆਂ ਨੇ ਦਿੱਤੀ।
ਉਹ ਉਹ ਵੀ ਇਸੇ ਬੰਦੇ ਵੱਲੋਂ ਆਈ ਸੀ?
ਹਾਂਜੀ।
ਜੀ।
ਕੀ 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 ਲੱਗਦਾ ਕੀ ਹੈ ਕਿ ਕੋਈ ਪੁਰਾਣੀ ਰੰਜਿਸ਼ ਵਗੈਰਾ ਜਾਂ ਕਿਵੇਂ ਇਹ ਸਰ?
ਪਹਿਲਾਂ ਤਾਂ ਦੇਖੋ ਜੀ, ਮੈਂ ਦਰਖਾਸਤ ਦਿੱਤੀ, ਪੁਲਿਸ ਵਾਲੇ ਕਹਿੰਦੇ ਵੀ ਕੋਈ ਗੱਲ ਨਹੀਂ, ਵੀ ਤੁਹਾਡੇ ਬੱਚੇ ਸੇਫ ਆ।
ਹੂੰ। ਜੀ।
ਆਪਾਂ ਡਰਦੇ ਨੇ ਨਿੱਕੀਆਂ ਨਿੱਕੀਆਂ ਗੁੜੀਆਂ, ਕੁੜੀਆਂ ਬਹੁਤੀਆਂ ਵੱਡੀਆਂ ਨਹੀਂ ਸੀ, ਇੱਕ ਅੱਠ ਸਾਲ ਦੀ, ਇੱਕ ਦਸ ਸਾਲ ਦੀ, ਇੱਕ ਪੰਜ ਛੇ ਸਾਲ ਦੀ, ਤਿੰਨੇ ਕੁੜੀਆਂ ਹੀ ਆ ਮੇਰੀਆਂ।
ਹੂੰ।
ਜੀ।
ਤਿੰਨੇ ਹੀ ਚੱਕਣ ਆਏ, ਬਚ ਗਈਆਂ। ਕੁੰਡਾ ਨਹੀਂ ਖੋਲਿਆ ਉਹਨਾਂ ਨੇ, ਲਿਫਾਫੇ ਦਿੱਤੇ, ਪੈਕਟ ਲਿਆਏ, ਲਓ ਪੁੱਤ ਆਹ ਚੀਜ਼ ਲੈ ਲਓ। ਨਿਆਣੇ ਕਹਿੰਦੇ ਅਸੀਂ ਨਹੀਂ ਖਾਣੀ ਚੀਜ਼, ਇਹ 'ਚ ਜ਼ਹਿਰ ਆ। ਉਹ ਕਹਿੰਦੇ ਕੁੰਡਾ ਖੋਲੋ, ਕਹਿੰਦੇ ਅਸੀਂ ਕੁੰਡਾ ਵੀ ਨਹੀਂ ਖੋਲਣਾ। ਉਹ ਇੰਨੀ ਗੱਲ ਚੱਲ ਗਿਆ। ਫਿਰ ਅਸੀਂ ਰਿਪੋਰਟ ਦਿੱਤੀ, ਵੀਡੀਓ ਵੀ ਕੱਢ ਕੇ ਦਿਖਾਈ ਪੁਲਿਸ ਵਾਲਿਆਂ ਨੂੰ, ਕਹਿੰਦੇ ਸ਼ੁਕਰ ਕਰੋ ਤੁਹਾਡੇ ਬੱਚੇ ਗਏ ਨਹੀਂ, ਇੱਥੇ ਗੱਲ ਨਿਬੜ ਗਈ। ਸਾਨੂੰ ਪੋਤੀਆਂ ਮੇਰੇ, ਹਾਂ।
ਉਹ ਤੁਹਾਡੀਆਂ ਪੋਤੀਆਂ ਸੀਗੀਆਂ? ਅੱਛਾ, ਤੇ ਫਿਲਹਾਲ ਹੁਣ ਉਹ ਬਾਹਰ ਆ?
ਬੱਚੇ ਬਾਹਰ ਮੇਰੇ, ਹਾਂ।
ਠੀਕ ਹੈ ਜੀ।
ਅਸੀਂ ਤਿੰਨੇ ਜਾਣੇ ਇੱਥੇ ਹਾਂ।